ਦਿੱਤੀ। ਪ੍ਰਭੂ ਦੀ ਕਿਰਪਾ ਨਾਲ ਡਿਲੀਵਰੀ ਵੀ ਨਾਰਮਲ ਹੋ ਚੁੱਕੀ ਹੈ ਸਾਰੀ। ਮਹਿਮਾ ਯਿਸੂ ਦੇ ਨਾਮ ਨੂੰ ਮਿਲੇ।
ਤਾਰੀਫ ਕਰੋ, ਤਾਰੀਫ ਕਰੋ ਯਿਸੂ ਮਸੀਹ ਦੇ ਲਈ, ਜ਼ੋਰ ਦੀ ਤਾਰੀਫ ਕਰੋ। ਕਿੰਨਿਆਂ ਨੂੰ ਯਾਦ ਹੈ, ਮੈਂ ਵੱਡੇ ਦਿਨ ਤੇ ਵੀ ਕਹਿ ਰਿਹਾ ਸੀਗਾ, ਮੈਂ ਕਿਹਾ ਪ੍ਰਭੂ ਨੇ ਮੈਨੂੰ ਗੋਡ ਗਿਫਟ ਦਿੱਤਾ ਹੈ। ਪ੍ਰਭੂ ਦੀ ਹਜ਼ੂਰੀ ਦੇ ਵਿੱਚ ਜਿਨ੍ਹਾਂ ਦੇ ਕੋਲ ਬੇਟੇ ਨਹੀਂ, ਖਾਸ ਕਰਕੇ ਉਹਨਾਂ ਨੂੰ ਲੈ ਕੇ ਆਓ ਔਰ ਵਿਸ਼ਵਾਸ ਦੇ ਨਾਲ ਲੈ ਕੇ ਆਓ। ਸਮਝ ਲੱਗੀ? ਜਿਨ੍ਹਾਂ ਦੇ ਕੋਲ ਬੇਟਾ ਹੈ ਹੀ ਨਹੀਂ, ਬੇਟੀਆਂ ਨੇ ਚਾਹੇ, ਉਹਨਾਂ ਨੂੰ ਪ੍ਰਭੂ ਦੇ ਘਰ 'ਚ ਲੈ ਕੇ ਆਓ। ਮੈਂ ਦਾਅਵੇ ਦੇ ਨਾਲ ਕਹਿੰਦਾ ਵਾਂ, ਮੈਂ ਪ੍ਰੇਅਰ ਕਰਦਾ ਵਾਂ, ਪਰਮੇਸ਼ਵਰ ਗੋਡ ਗਿਫਟ ਦਿੱਤਾ ਹੈ, ਪ੍ਰਭੂ ਬਲੈਸ ਕਰਦਾ ਹੈ। ਔਰ ਧਿਆਨ ਦੇ ਨਾਲ ਸਿੱਖਣਾ, ਇਹ ਵੀ ਫੈਮਿਲੀ ਗਜ਼ਨੀਵਾਲ ਤੋਂ ਆਏ ਔਰ ਇਹਨਾਂ ਦੀ ਬੇਟੀ ਦੀ ਫਸਟ ਡਿਲੀਵਰੀ ਸੀ। ਔਰ ਜਦੋਂ ਪ੍ਰੇਅਰ ਕੀਤੀਆਂ, ਇਹਨਾਂ ਨੇ ਵੱਡੇ ਦਿਨ ਤੇ ਵੀ ਰਿਸੀਵ ਕੀਤਾ ਉਸ ਚੀਜ਼ ਨੂੰ। ਜਦੋਂ ਮੈਂ ਬੋਲਿਆ ਕਿ ਰਿਸੀਵ ਕਰੋ, ਪਰਮੇਸ਼ਵਰ ਬੱਚਿਆਂ ਅੰਦਰ, ਜਿਨ੍ਹਾਂ ਭੈਣਾਂ ਦੇ ਕੋਲ ਬੇਟੇ ਨਹੀਂ, ਉਹਨਾਂ ਨੂੰ ਬੇਟਿਆਂ ਦੀ ਅਗਵਾਈ ਦੇ ਨਾਲ ਖੜਾ ਕਰ ਰਿਹਾ ਹੈ। ਔਰ ਜਦੋਂ ਪ੍ਰੇਅਰ ਹੋਈ ਔਰ ਲਗਾਤਾਰ ਹਰ ਸੰਡੇ ਆ ਰਹੇ ਤੇ ਆਪਣੀ ਬੇਟੀ ਨੂੰ ਲੈ ਕੇ, ਪ੍ਰੇਅਰ ਹੋਣ ਤੋਂ ਬਾਅਦ ਪ੍ਰਭੂ ਨੇ ਇਹਨਾਂ ਦੀ ਬੇਟੀ ਨੂੰ ਬੇਟੇ ਦੀ ਗਵਾਹੀ ਦੇ ਨਾਲ ਖੜਾ ਕੀਤਾ, ਨਾਰਮਲ ਡਿਲੀਵਰੀ ਬਿਲਕੁਲ ਬਲੈਸਡ ਕੀਤਾ ਖੁਦਾਵੰਦ ਯਿਸੂ ਮਸੀਹ ਨੇ। ਜ਼ੋਰ ਦੀ ਤਾਰੀਫ ਕਰੋ। ਕਿਹੜਾ ਪਿੰਡ ਹੈ ਤੁਹਾਡਾ ਜੀ? ਗਜ਼ਨੀ ਵਾਲਾ, ਸਮਝ ਰਹੇ ਹੋ? ਤਾਂ ਕਿੰਨਾ ਕੁ ਟਾਈਮ ਹੋਇਆ ਤੁਹਾਨੂੰ ਆਂਦਿਆਂ ਨੂੰ? 2 ਮਹੀਨੇ ਹੋ ਗਏ। ਤੇ ਜਦੋਂ ਵੱਡੇ ਦਿਨ ਦੀ ਇਹਨਾਂ ਦੀ ਮੀਟਿੰਗ ਸੁਣੀ, ਮੈਂ ਉਸ ਦਿਨ ਵੀ ਬੋਲ ਰਿਹਾ ਸੀ, ਮੈਂ ਕਿਹਾ ਪ੍ਰਭੂ ਨੇ ਮੈਨੂੰ ਗੋਡ ਗਿਫਟ ਦਿੱਤਾ, ਲੈ ਕੇ ਆਓ। ਜਿਨ੍ਹਾਂ ਭੈਣਾਂ ਦੇ ਕੋਲ ਬੱਚੇ ਨਹੀਂ ਨਾ, ਬੇਟੇ ਨਹੀਂ ਗੇ, ਖਾਸ ਕਰਕੇ ਉਹਨਾਂ ਨੂੰ ਲੈ ਕੇ ਆਓ ਔਰ ਵਿਸ਼ਵਾਸ ਕਰਨ ਕਿ ਜਦੋਂ ਪ੍ਰੇਅਰ ਹੋਏਗੀ, ਮੇਬੀ ਮੇਰਾ ਖੁਦਾ ਪਲਾਨ ਬਦਲ ਦੇਗਾ। ਅਗਰ ਬੇਟੀ ਵੀ ਹੋਣ ਵਾਲੀ, ਫਿਰ ਵੀ ਖੁਦਾ ਬਲੈਸਡ ਕਰੇਗਾ, ਬੇਟੇ ਦੀ ਗਵਾਹੀ ਦੇ ਨਾਲ ਖੜਾ ਕਰੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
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 ਸਮਝ ਲੱਗੀ ਕਿ ਨਹੀਂ? ਕਿੰਨੀਆਂ ਗਵਾਹੀਆਂ ਸੀ ਵੱਡੇ ਦਿਨ ਤੇ? ਸੁਣੀਆਂ ਨੇ ਕਿ ਨਹੀਂ ਸੁਣੀਆਂ? ਕਿੰਨੀਆਂ ਗਵਾਹੀਆਂ ਸੁਣੀਆਂ ਨੇ? ਪਰ ਇਹ ਵੀ ਗੋਡ ਗਿਫਟ ਹੈ। ਤੇ ਮੈਂ ਉਸ ਦਿਨ ਵੀ ਚੈਲੰਜ ਕਰ ਰਿਹਾ ਸੀਗਾ, ਮੈਂ ਕਿਹਾ ਲੈ ਕੇ ਆਓ ਇਦਾਂ ਹੀ। ਤੇ ਉਸ ਟਾਈਮ ਇਹਨਾਂ ਭੈਣਾਂ ਨੂੰ ਮੇਬੀ ਤਕਰੀਬਨ ਕੀ 10, 15, 2-3 ਹਫ਼ਤੇ ਹੋਏ ਹੋਣਗੇ ਵੱਧ ਤੋਂ ਵੱਧ ਵੱਡੇ ਦਿਨ ਤੋਂ ਪਹਿਲਾਂ। ਔਰ ਪ੍ਰਭੂ ਨੇ ਪੂਰੀ ਤਰ੍ਹਾਂ ਬੜੀ ਗਵਾਹੀ ਦੇ ਨਾਲ ਖੜਾ ਕੀਤਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਦੋਹਤਰਾ ਹੈ ਨਾ? ਪੱਕੀ ਗੱਲ ਹੈ, ਝੂਠ ਤਾਂ ਨਹੀਂ ਹੈ? ਖੁਸ਼ ਜੇ? ਕਰੋ ਫਿਰ ਤਾਰੀਫ ਸਾਰੇ ਜ਼ੋਰ ਦੀ। ਹਾਂਜੀ, ਬੈਠ ਜਾਓ। ਧੰਨਵਾਦ।